ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹੜਰ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਦੋ ਬੱਚੇ ਵਾਲੀਆਂ
ਪਾ ਦੇ ਪਾ ਦੇ ਚੁੱਪ ਪਾ ਦੇ।
ਤੇ ਦੋ ਬੱਚੇ ਤੋਂ ਬਿਨਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ ਵਧੀਆ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਕਰੀ ਆਪਣਾ।
ਹਰਵਿੰਦਰ ਸਿੰਘ, ਪਿੰਡ ਹਰੜ ਕਲਾਂ, ਨਵਾਂ ਪਿੰਡ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਆ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਚੁਰਾਸੀ ਤਿੰਨ ਚੁਹੱਤਰ ਅਠੱਤਰ ਦੋ ਛਿਆਨਵੇਂ।
ਵੇਖ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ ਹਾਂਜੀ ਵੇਖ ਗਿਆ ਜੀ।
ਠੀਕ ਆ।
ਹਾਂਜੀ
ਚਲੋ ਸ਼ੁਰੂਆਤ ਫਿਰ ਇੱਧਰ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ, ਇੱਥੋਂ ਹੀ ਆਪਾਂ ਕਰ ਲਈਏ।
ਹਾਂਜੀ।
ਚੰਗੇ ਉੱਚੇ ਕੱਦ ਕਾਠ ਵਾਲੀ ਗਾਂ ਵਾ। ਕਿੰਨਾ ਵੀਰ ਜੀ ਇਹਦੇ ਕੋਲ ਦੁੱਧ?
ਇਹਦੇ ਕੋਲ ਦੁੱਧ ਅੱਠ ਲੀਟਰ ਜੋ ਸੱਤ ਲੀਟਰ ਕਹਿ ਕੇ ਦਾਂਗੇ।
ਪੱਕਾ ਦੁੱਧ ਹੈਗਾ ਜੀ?
ਪੱਕਾ ਪੱਕਾ ਬਿਲਕੁਲ, ਦੋ ਟਾਈਮ ਤਿੰਨ ਟਾਈਮ ਜਿੰਨੀ ਮਰਜ਼ੀ ਤਸੱਲੀ ਕਰੇ।
ਠੀਕ ਆ।
ਵੱਡੀ ਵੀਹ ਪੰਜੀ ਕਿਲੋ ਵਾਲੀ ਗਾਂ ਜੇ, ਸ਼ੈੱਡ ਚੋਂ ਆਂਦੀ ਉਹ।
ਹਾਂਜੀ ਹਾਂਜੀ, ਠੀਕ।
ਹਾਂਜੀ ਹਾਂਜੀ।
ਖੋਲੋ ਫਿਰ ਤੋਰੀਏ। ਇਹ ਜਿਹੜੀ ਬੱਚੇ ਤੋਂ ਬਿਨਾਂ ਹੀ ਆ, ਬਾਕੀ ਚੰਗੇ ਕੱਦ ਕਾਠ ਵਾਲੀ ਗਾਂ ਵਾ, ਚੰਗੇ ਸੋਹਣੇ ਰੰਗ ਰੂਪ ਵਾਲੀ ਆ। ਤੇ ਦੁੱਧ ਮੌਕੇ ਤੇ ਜਿਹੜਾ ਵਾ ਸੱਤ ਲੀਟਰ ਜਿਹੜਾ ਕਹਿੰਦੇ ਕਿ ਹੈਗਾ ਵਾ, ਉਹ ਤੁਸੀਂ ਆਪਣੀ ਚਵਾਈ ਕਰਕੇ ਖੜਨਾ। ਲੈ ਜਾਓ ਜੀ। ਆ ਦੂਰ ਤੋਂ ਦੇਖ ਸਕਦੇ ਜੀ। ਬਾਕੀ ਜੇ ਇਹੋ ਜਿਹੀ ਗਾਂ ਗਾਂ ਨਿਕਲ ਆਉਂਦੀ ਹੈ ਕਿਤੇ ਤੇ ਚੰਗੀ ਤਿਆਰ ਹੋਣੀ ਆ। ਬਾਕੀ ਚੰਗੇ ਦੁੱਧ ਵਾਲੀ ਆ ਜਿਹੜੀ, ਮਿਲਕ ਵੇਨ ਵੀ ਚੰਗੀ ਲੱਗੀ ਆ।
ਮਿਲਕ ਵੀ ਨਹੀਂ ਵੇਖੋ ਕਿੱਡੀ ਵਧੀਆ
ਆਹ ਦੇਖ ਸਕਦੇ ਜੀ, ਦੁੱਧ ਲਈ ਨਿਸ਼ਾਨੀਆਂ ਉਤਰਾ ਚੰਗੀਆਂ।
ਠੰਡੀ, ਫਿਰ ਇਸ ਤਰ੍ਹਾਂ ਹੀ ਬਹਿ ਜਾਓ। ਹਾਂ ਐਂਜੀ ਆਹ ਵੇਖੋ ਬਿਲਕੁਲ ਠੰਡੀ।
ਠੀਕ ਆ। ਤੇ ਇਹਦਾ ਮੁੱਲ ਫਿਰ
ਮੁੱਲ ਇਹਦਾ ਬਾਈ ਹਜ਼ਾਰ ਜੇ।
ਬਾਈ ਹਜ਼ਾਰ ਆ।
ਹਾਂਜੀ, ਵੀਹ ਦੀ ਦੇ ਦਈਏ ਪੂਰੇ ਦੀ।
ਦੇਣੀ ਕਿੰਨੇ ਦੀ ਆਪਾਂ ਇਹ? ਵੀਹ ਹਜ਼ਾਰ ਦੀ।
ਹਾਂਜੀ, ਕਰਦਾ ਮਾਨ ਤਾਨ, ਕੋਈ ਭੈਣ ਭਰਾ ਫੋਨ ਲਾਊ ਨਾ।
ਮੌਕੇ ਤੇ ਹੋਰ ਕਰ ਦੋਗੇ? ਫੋਨ ਲਾਵੇ ਹਨਾ, ਖੁੱਲਾ ਕਰ ਦੋਗੇ ਮਾਨ।
ਹਾਂਜੀ ਹਾਂਜੀ, ਫੋਨ ਫੋਨ ਹਾਂਜੀ, ਖੁੱਲਾ ਮਾਨ ਤਾਨ।
ਤੇ ਆ ਬੱਚੇ ਵਾਲੀ ਜੇ,
ਹਾਂਜੀ, ਇਹ ਤਾਜੀ ਸੂਈ ਹੈ।
ਕਿੰਨਾ ਚਿਰ ਹੋ ਗਿਆ ਇਹਨੇ ਸੂਈ ਨੂੰ?
ਇਹਨੂੰ ਅੱਜ ਛੇਵਾਂ ਕੁ ਦਿਨ ਜੇ, ਅਜੇ ਲੱਪਾ ਲੱਗਾ ਹੀ ਆ, ਪੁੱਠਣ ਨਹੀਂ ਡਈ।
ਕਿਹੜਾ ਬੱਚਾ ਇਹਦਾ?
ਇਹਦਾ ਵੱਛਾ ਜਿਹਾ ਨਾੜੂ ਨਾਲ ਹੀ ਵੱਛੇ।
ਅੱਛਾ, ਹਾਂ ਲੈ ਸਕਦੇ, ਨਾੜੂ ਜਿਹੜਾ ਨਾਲ ਹੀ ਆ ਇਹਦਾ।
ਹਾਂਜੀ ਹਾਂ ਜੀ। ਹਾਂਜੀ, ਤਾਜ਼ਾ ਹੀ। ਹਾਂਜੀ,
ਕਿੰਨਾ ਜੇ ਇਹਦੇ ਕੋਲ ਦੁੱਧ ਤਿਆਰ?
ਇਹਦੇ ਕੋਲ ਨਾ ਅੱਠ ਲੀਟਰ ਬੌਲਾ ਹੀ ਹੈ ਅਜੇ।
ਅੱਛਾ, ਤੇ ਇਹ ਕਿੰਨਾ ਚਵਾਈ ਜਾਊਗੀ?
ਹਾਂਜੀ, ਦੁੱਧ ਇਹਨੇ ਬਾਰਾਂ ਕੁ ਕਿਲੋ ਕਰ ਜਾਣਾ ਜੋ, ਗਿਆਰਾਂ ਬਾਰਾਂ ਕਿਲੋ।
ਠੀਕ ਹੈ, ਤੋਰੋ ਹੈ ਕਰੀ ਇਹਨਾਂ ਨੂੰ।
ਹਾਂਜੀ ਹਾਂਜੀ। ਦੂਜਾ ਸੂਆ ਜੀ ਇਹਦਾ।
ਹਾਂ ਨਾ, ਇਹਦੇ ਵੀ ਦੇਖ ਸਕਦੇ ਜੇ ਲਾਗੇ ਤਾਂ। ਠੀਕ ਹੈ,
ਇਹ ਇਹ ਵੀ ਸੀਲ ਜੇ, ਇਸ ਤਰ੍ਹਾਂ ਹੀ ਭਾਵੇਂ ਬਹਿ ਜਾਓ ਜਿਸ ਤਰ੍ਹਾਂ ਮਰਜ਼ੀ।
ਠੀਕ ਹੈ,
ਹਾਂ, ਕੋਈ ਗੱਲ ਨਹੀਂ।
ਲੈ ਜਾ ਤੋਰ ਦੋ। ਬਾਕੀ ਅੱਜ ਸਾਰੀਆਂ ਸੂਈਆਂ ਸਵਾਈਆਂ ਵਾ, ਗੱਭਣ ਕੋਈ ਵੀ ਨਹੀਂ, ਤੇ ਹੈ ਵੀ ਗਰਮੀ ਵਾਲੀਆਂ ਵਾ, ਸਾਰੀਆਂ ਹੀ ਕ੍ਰੋਸ 'ਚ ਆ।
ਤੇ ਇਹਦਾ ਵੀਰ ਜੀ ਫਿਰ ਕਿੰਨਾ ਮੁੱਲ ਰੱਖ ਦਈਏ?
ਇਹਦਾ ਮੁੱਲ ਤੀਹ ਹਜ਼ਾਰ ਜੀ।
ਅੱਛਾ, ਤੇ ਕਿੰਨਾ ਕਰ ਦਈਏ?
ਹਾਂਜੀ, ਕਰਾ ਲਓ ਜਿੰਨਾ ਮਾਨ ਕਰਾਉਣਾ ਜੀ।
ਦੋ ਹਜ਼ਾਰ ਕਰ ਦਈਏ ਮਨ?
ਤਿੰਨ ਕਰ ਦੋ ਜਰਾ, ਸਤਾਈ ਦੀ, ਸਤਾਈ ਦੀ ਦੇ ਦਾਂਗੇ।
ਅੱਛਾ, ਸਤਾਈ ਸਤਾਈ ਹਜ਼ਾਰ ਦੀ ਦੇ ਦੋਗੇ।
ਹਾਂਜੀ, ਇਹ ਵੀ ਦੁੱਧ ਨੇ ਗਿਆਰਾਂ ਬਾਰਾਂ ਕਿਲੋ ਜਿਹੜਾ ਆਰਾਮ ਨਾਲ ਦੇਈ ਜਾਣਾ।
ਠੀਕ ਹੈ ਜੀ, ਠੀਕ ਆ।
ਇਹ ਵੀ ਥੋੜੀ ਜਿਹੀ ਲਿੱਸੀ, ਚਲੋ ਇਹ ਵੀ ਦੁੱਧ ਨੂੰ ਬੜੀ ਚੰਗੀ ਥੱਲਿਓਂ।
ਹਾਂਜੀ ਹਾਂਜੀ, ਠੀਕ ਆ।
ਹਾਂਜੀ ਹਾਂਜੀ
ਤੇ ਹੁਣ ਇੱਕ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ।
ਹਾਂਜੀ
ਥਣ ਦੇਖ ਸਕਦੇ ਤੇ ਵੀ ਲਾਗੇ ਤੋਂ ਹਵਾਨੇ ਲਈ ਤਾਂ ਇਹਦੀ ਥੋੜੀ ਗਾਂਹ ਹੋ ਜਾਂਦੀ ਹੈ।
ਹਾਂਜੀ ਹਾਂਜੀ, ਇਹਦੀ ਵੱਛੀ ਜੇ ਆ, ਇਹਦਾ ਵੀ ਨਾੜੂ ਨਾਲ ਹੀ ਹੈ।
ਇਹਦਾ ਬੱਚਾ ਜੇ ਇਹਦੇ ਮਗਰ ਵੱਛੀ ਹੈ ਜਿਹੜੀ। ਠੀਕ ਹੈ,
ਹਾਂਜੀ, ਆ ਵੇਖ,
ਠੀਕ ਹੈ। ਤੇ ਇਹਦੇ ਕੋਲ ਕਿੰਨਾ ਦੁੱਧ ਤਿਆਰ?
ਇਹਦੇ ਕੋਲ ਦੁੱਧ ਅੱਠ ਲੀਟਰ ਜੇ।
ਅੱਛਾ, ਤੇ ਸੂਆ ਕਿੰਨਾ ਇਹਦਾ?
ਹਾਂਜੀ, ਇਹ ਪਹਿਲਾ ਸੂਆ ਇਹਦਾ।
ਅੱਛਾ, ਤੇ ਉਤਰਾ ਚੋਣ ਚੋਣ ਚੁੱਕ ਕੇ ਆ?
ਹਾਂਜੀ, ਚੋਣ ਚ ਬਿਲਕੁਲ ਓਕੇ ਆ। ਪਤਾ ਕੀ ਗੱਲ ਆ, ਇਹ ਨਾ ਜਿਸ ਤਰ੍ਹਾਂ ਸੂਈ ਨਹੀਂ ਆ ਤੇ ਮੰਨ ਲਓ ਵੀ ਉਹ ਬੱਚਾ ਨਹੀਂ ਪਾਉਂਦੇ ਰਹੇ ਤੇ ਥੋੜਾ ਜਿਹਾ ਕਰਦੀ ਰਹੀ ਪਹਿਲਾਂ ਮੰਨ ਲਓ ਖਰਾਬ, ਤੇ ਹੁਣ ਇਹ ਵੀ ਅੱਗੇ ਫੀਡ ਸੁੱਟ ਕੇ ਇਸ ਤਰ੍ਹਾਂ ਹੀ ਮੰਨ ਲਓ ਚੋਲੀ ਦੀ ਆ, ਪਹਿਲਣ ਕਰਕੇ ਥੋੜਾ ਜਿਹਾ ਕਰਦੀ ਆ।
ਹਾਂਜੀ। ਅੱਛਾ ਅੱਛਾ ਅੱਛਾ, ਥੋੜੀ ਗੋਲ ਉਲ ਕਰਦੀ ਹੈਗੇ।
ਹਾਂਜੀ, ਔਲ ਕਰਦੀ, ਔਲ ਕਰਦੀ।
ਠੀਕ ਹੈ, ਚਲੋ ਬਾਕੀ ਕੋਈ ਵੀ ਰੋਜ਼ ਹਿਸਾਬ ਨਾਲ।
ਹਾਂਜੀ, ਇਹ ਵੀ ਦੁੱਧ ਕਰ ਜੂ ਚੰਗਾ, ਇਹ ਵੀ ਦਸ ਕਿਲੋ, ਦਸ ਗਿਆਰਾਂ ਕਿਲੋ ਜਿਹੜਾ ਦੇਈ ਜੂ ਆਰਾਮ।
ਅੱਛਾ, ਹੁਣ ਕਿੰਨਾ
ਹੁਣ ਅੱਠ ਲੀਟਰ ਬਿਲਕੁਲ ਤਿਆਰ ਹੈ।
ਤੋਰੋ ਹੈ ਕਰੀ। ਬਾਕੀ ਇਹ ਕਿ ਆਪਣੀ ਕੋਈ ਉਸ ਹਿਸਾਬ ਨਾਲ ਸੋਚ ਸਮਝ ਕੇ ਵੇਖ ਕੇ ਖੜੇ। ਬਾਕੀ ਜੇ ਇਹੋ ਜਿਹੀਆਂ ਗਾਵਾਂ ਦਾ ਦੁੱਧ ਕਾਫੀ ਸੰਘਣਾ ਹੁੰਦਾ ਵਾ, ਨਾ ਕੋਈ ਗਰਮੀ ਦੀ ਪਰਵਾਹ, ਜਿੱਥੇ ਮਰਜ਼ੀ ਗਰਮੀ 'ਚ ਬੰਦ ਹੋ। ਲੈ ਜਾ ਵੀਰ ਜੀ। ਛੋਟੇ ਛੋਟੇ ਬਿਲਕੁਲ ਪੋਟੇ ਪੋਟੇ ਸਿੰਗ ਹੈਗੇ ਆ ਜੀ, ਨਾ ਮਾਤਰ ਹੀ ਆ ਬਿਲਕੁਲ, ਬਿਲਕੁਲ ਕੰਪੈਕਟ ਜਿਹਾ ਹਵਾਨਾ ਜਿਹੜਾ ਇਹਦਾ।
ਬਹਾਨਾ ਨਿੱਗਰ, ਬਾਕੀ ਉਂਝ ਮੰਨ ਲਓ ਦੁੱਧ ਕਰ ਦਿੰਦੀ ਅੱਠ ਲੀਟਰ।
ਠੀਕ ਆ।
ਹਾਂਜੀ, ਇਹਦਾ ਮੁੱਲ ਜਾਇਜ਼ ਹੀ ਸਤਾਈ ਹਜ਼ਾਰ ਹੀ।
ਤੇ ਕਿੰਨਾ ਰੱਖਣਾ ਇਹਦਾ ਮੁੱਲ? ਸਤਾਈ ਹਜ਼ਾਰ।
ਹਾਂਜੀ, ਕਰਦਾ ਕਰ ਦਾਂਗੇ ਛੋੜ, ਛੱਬੀ ਦੀ ਦੇ ਦਾਂਗੇ ਆਪਾਂ।
ਛੋਟ ਛਾਟ ਕਰਨੀ ਵਿੱਚ? ਠੀਕ ਹੈ, ਛੱਬੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ
ਠੀਕ ਹੈ। ਤੇ ਹੁਣ ਇੱਕ ਆ ਵੀ ਤੋਕੜ ਜੇ, ਇਹਦੇ ਕੋਲ ਕਿੰਨਾ ਦੁੱਧ ਹੈਗਾ ਪੱਕਾ?
ਹਾਂਜੀ, ਇਹ ਤੋਕੜੀ, ਇਹਦੇ ਕੋਲ ਦੁੱਧ ਪੰਜ ਕਿਲੋ ਜੋ, ਪੱਕਾ ਪੰਜ ਕਿਲੋ।
ਤੋਰੋ ਫਿਰ ਇਹਨੂੰ ਵੀ। ਬਾਕੀ ਇਹ ਵੀ ਸੱਜਰ ਚੰਗੇ ਦੁੱਧ ਵਾਲੀ ਆ, ਇਹ ਆ ਕਿ ਸਾਂਭੀ ਘੱਟ ਆ ਵੀ ਕਿਸੇ ਨੇ।
ਲੈ ਜੀ। ਬਾਕੀ ਬੇਨਤੀ ਇਹੀ ਹੁੰਦੀ ਹਰ ਕਿਸੇ ਵੀਡੀਓ 'ਚ ਹੱਥ ਜੋੜ ਕੇ, ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਆ, ਭਾਵੇਂ ਕੋਈ ਥੋੜ੍ਹੇ ਦੁੱਧ ਵਾਲੀ ਆ, ਆਪਣੇ ਆਪ ਵੇਖ ਕੇ ਚਵਾਈ ਕਰਕੇ ਖੜਿਆ ਕਰੋ। ਜੇ ਕੋਈ ਨਹੀਂ ਵੀ ਆ ਸਕਦਾ, ਵੀਡੀਓ ਕਾਲ ਤੇ ਚਵਾ ਲਿਆ ਕਰੋ। ਥਣ ਥੁਣ ਵੀਰ ਜੀ ਓਕੇ ਤੇ ਸਾਰੇ?
ਇਹਦੇ ਨਾਲ ਇੱਕ ਥਣ ਅਗਲੇ 'ਚ ਘੱਟ ਜੇ ਦੁੱਧ।
ਅੱਛਾ, ਇੱਕ ਅਗਲੇ ਥਣ 'ਚ ਧਾਰਾ ਘੱਟ ਹੈ, ਬੈਣੀ ਤੇ ਦੂਸਰੇ ਪਾਸੇ 'ਚ ਨਾ।
ਹਾਂਜੀ, ਛੇ ਛੇ ਸੱਤ ਧਾਰਾਂ ਘੱਟ ਆ ਪਰਲੇ ਅਗਲੇ।
ਠੀਕ ਆ।
ਹਾਂਜੀ।
ਤੇ ਇਹਦਾ ਮੁੱਲ
ਮੁੱਲ ਇਹਦਾ ਜਾਇਜ਼ ਹੀ ਜੇ, ਦਸ ਹਜ਼ਾਰ ਜੇ।
ਦਸ ਹਜ਼ਾਰ ਆ, ਵਿੱਚੋਂ ਕਿੰਨਾ ਕਰਨਾ ਮਾਣ?
ਹਾਂਜੀ,
ਜੈਸ ਨੋ ਹੀ ਕਰ ਦਿਓ ਬਿਲਕੁਲ ਬਿਲਕੁਲ ਜੈਸ ਨੋ।
ਜੈਸ ਨੂੰ ਹੀ ਕਰ ਦਈਏ, ਇਹ ਸੱਤ ਹਜ਼ਾਰ ਦੀ ਦੇ ਦਈਏ।
ਅੱਛਾ, ਇਹ ਸੱਤ ਹਜ਼ਾਰ ਦੀ।
ਹਾਂਜੀ ਹਾਂਜੀ,
ਠੀਕ ਹੈ ਜੀ, ਠੀਕ ਹੈ। ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਹੈ?
ਬਸ ਮਿਹਰਬਾਨੀ।
ਬਾਕੀ ਇਹ ਆ ਕਿ ਚਲੋ ਕੋਈ ਫੋਨ ਲਾਵੇ, ਮਾਨਤਾਨ ਮੌਕੇ ਤੇ ਹੋਣਗੇ, ਤੇ ਬਾਕੀ ਆਪਣੀ ਤੁਹਾਡੇ ਘਰੋਂ ਹੀ ਕੋਈ ਤਸੱਲੀ ਕਰਕੇ ਖੜੇ ਹਨਾ।
ਆ ਜ਼ਰੂਰ ਫੋਨ ਲਾਵੇ, ਕਰ ਦਾਂਗੇ ਮਾਣ ਤਾਣ। ਹਾਂਜੀ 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 ਹਾਂਜੀ।
ਆਪਣੀ ਸਮਝਣਾ, ਆਪਣੀ ਜ਼ਿੰਮੇਵਾਰੀ ਤੇ ਤੇ ਆਪਣੇ ਵੇਖ ਚਾਖ ਕੇ ਪਸ਼ੂ ਖਰੀਦਿਆ ਕਰੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰੀ
ਇਹਨੂੰ ਨਾਲੇ ਡੇਢ ਮਹੀਨਾ ਹੋ ਗਿਆ ਟੀਕਾ ਭਰਿਆ ਜੋ ਵੀਰ ਜੀ, ਦੱਸਣ ਦਾ ਚੇਤਾ ਭੁੱਲ ਗਿਆ। ਇਹ ਵੀ ਉਹ ਘਰ ਵਾਲੇ ਕਹਿੰਦੇ ਬੋਲੀ ਨਹੀਂ ਆ।
ਠੀਕ ਠੀਕ ਹੈ।
ਆਹੋ ਤੇ ਆਹੋ ਤੇ ਇਹ ਵੀ ਇਹਦੇ ਚਾਂਸ ਹੈਗੇ ਆ, ਆਪਾਂ ਤਾਂ ਖਾਲੀ ਕਰਕੇ ਹੀ ਦੇਣੀ ਜਿਹੜੀ ਗੱਲ ਆ।
ਅੱਛਾ, ਉਹ ਤੋਂ ਬਾਅਦ ਬੋਲੀ ਨਹੀਂ ਆ। ਅੱਛਾ, ਠੀਕ ਹੈ ਜੀ, ਠੀਕ ਹੈ ਵੀਰ ਜੀ।
ਆਹੋ, ਉਹ ਅਗਲੇ ਦੀ ਕਿਸਮਤ ਆ। ਹਾਂਜੀ।